ਫਗਵਾੜਾ ਆਮ ਆਦਮੀ ਪਾਰਟੀ ਨੂੰ ਮਿਲੀ ਹੋਰ ਮਜ਼ਬੂਤੀ, ਬੀਜੇਪੀ ਨੂੰ ਛੱਡ ਬੰਟੂ ਵਾਲੀਆ ਸਮੇਤ ਕਈ ਆਗੂ ਹੋਏ ਆਪ ਸ਼ਾਮਲ। ਸਵਾਗਤ ਲਈ ਪੁੱਜੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਹਲਕਾ ਇੰਚਾਰਜ ਹਰਜੀ ਮਾਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੀ ਭਾਈ
ਤਲਵਿੰਦਰ ਆਜਾ ਭਰਾ।
ਨੰਗਲ ਭਾਈ
ਹੋਰ ਖੋਲ ਜਾਓ ਪਿੱਛੇ ਪਿੱਛੇ ਨੂੰ ਖੋਲ ਜਾਓ ਯਾਰ,
ਨੇਤਾ ਜੀ ਇੱਧਰ ਆਜੋ, ਮੇਰੇ ਲਾਗੇ ਆਜਾ।
ਆ ਕੇਚੀ ਮਾਰ।
ਖੋਲ ਜਾਓ ਪਿੱਛੇ ਨੂੰ।
ਬਿੱਲੇ ਭਾਜੀ ਆਓ ਇੱਧਰ।
ਆਜੋ ਆਜੋ ਆਜੋ,
ਉਹ ਬਾਹਰ ਚੱਲੇ ਆਪਾਂ, ਬਾਹਰ ਚੱਲੇ ਆਪਾਂ ਸਾਰੇ ਨੇ।
ਇੱਧਰ ਆਜੋ ਮਾੜੇ ਤੇ ਫੋਟੋ ਕਰਾ ਲਓ ਜਲਦੀ ਪਲੀਜ਼।
ਸਾਹਮਣੇ ਫੇਸ ਕਰ ਲਓ ਜੀ,
ਇਹ ਸਾਰੀ ਫੋਟੋ ਆਉਂਦੀ ਆਉਂਦੀ ਵੀ ਸਾਰੇ ਦੀ।
ਘੁੰਮ ਜਾਓ ਇੱਧਰ ਨੂੰ। ਬਾਹਰ ਕਰਨੀ ਹੈ ਜੀ।
ਭਾਜੀ ਇੱਕ ਫੋਟੋ ਬਾਹਰ ਕਰ ਲਈ ਇੱਥੇ ਵੀ ਸਾਰੇ ਦੇ ਆਉਂਦੀ ਨਹੀਂ ਪਈ ਹੈਗੀ ਹਨਾ। ਕਰਦਾ ਜੀ, ਚਲੋ ਇੱਥੇ ਹੀ ਕਰ ਲਓ ਤਾਂ ਬਾਹਰ ਇੱਕ ਬਾਹਰ ਵੀ ਕਰ ਲਾਂਗੇ।
ਸਾਹਮਣੇ ਜੀ।
ਹਾਂਜੀ,
ਆ ਜਾ ਅੱਗੇ ਨਾ ਆਓ ਜੀ।
ਇਹਨਾਂ ਦੇ ਪਾਉਣ ਵਾਲੀ ਇਹਨਾਂ ਦੇ ਪਾ ਦਿਓ। ਰਘਵੀਰ ਜੀ ਇਹਨਾਂ ਦੇ ਆਓ, ਨਾਲ ਆਓ, ਅੱਗੇ ਨੂੰ ਆਵੋ। ਆਜੋ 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 ਆਜੋ, ਪਲੀਜ਼ ਆਓ। ਆਹੋ।
ਹੋਰ ਹੋ ਗਿਆ ਜੀ। ਆ ਦੇਖੋ ਜੀ, ਪੈਰਾਂ ਚੱਕ ਸਾਰਾ। ਸਾਹਮਣੇ ਦੇਖੋ ਜੀ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ।
ਇਦਾਂ ਦਾ ਹਲਕਾ ਇੰਚਾਰਜ ਮਿਲਣਾ ਜਿਹੜਾ ਆਪ ਹੀ ਨਾਰੇ ਲਾ ਰਿਹਾ ਪਹਿਲਾਂ।
ਬਹੁਤ ਹੀ ਸਾਡੇ ਸਤਿਕਾਰਕ ਮੈਂਬਰ ਪਾਰਲੀਮੈਂਟ, ਮੇਰੇ ਪਿਤਾ ਸਮਾਨ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਅਗਵਾਈ, ਉਹਨਾਂ ਦੇ ਸ਼ਵੀਰ ਆਸ਼ੀਰਵਾਦ ਦੇ ਨਾਲ ਅੱਜ ਸਾਡੇ ਆਮ ਆਦਮੀ ਪਾਰਟੀ ਫਗਵਾੜਾ ਦਾ ਜੋ ਪਰਿਵਾਰ ਹੈ, ਅੱਜ ਉਹ ਹੋਰ ਵੱਧਦਾ ਗਿਆ, ਅੱਜ ਹੋਰ ਤਰੱਕੀਆਂ ਤੇ ਆ। ਲੋਕ, ਸਾਡਾ ਸ਼ਹਿਰ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ, ਆਮ ਆਦਮੀ ਪਾਰਟੀ ਦੇ ਕਾਰਜਕਾਲ ਤੋਂ ਖੁਸ਼ ਨੇ। ਉਸ ਨੂੰ ਦੇਖਦੇ ਹਾਂ ਸਾਡੇ ਬਹੁਤ ਹੀ ਸਤਿਕਾਰਕ ਜਿਹੜੇ ਵੱਡੇ ਵੀਰ ਨੇ ਬੰਟੂ ਵਾਲੀਆ ਜੀ, ਸਾਡੀ ਭੈਣ ਸਲੋਨੀ ਜੈਨ ਜੀ, ਸਾਡੇ ਪਾਰਟੀ ਦੇ ਪਹਿਲੋਂ ਵੀ ਹਿੱਸਾ ਰਹੇ ਮੈਡਮ ਭੈਣ ਰਘਬੀਰ ਕੌਰ ਜੀ, ਬਿੱਲਾ ਪ੍ਰਭਾਕਰ ਅੰਕਲ, ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ। ਸਾਡੇ ਮੇਅਰ ਸਾਹਿਬ ਹੋਣਾ ਦੇ ਅਗਵਾਈ ਹੇਠ ਸਾਡੇ ਦਲਜੀਤ, ਮੇਰੇ ਵੱਡੇ ਵੀਰ ਦਲਜੀਤ ਰਾਜੂ ਸਾਹਿਬ, ਸਾਡੇ ਚੇਅਰਮੈਨ ਤਵਿੰਦਰ ਰਾਮ ਜੀ, ਜਰਨੈਲ ਨੰਗਲ ਜੀ, ਪੂਰੇ ਸੰਗਠਨ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਸਾਡੇ ਪਰਿਵਾਰ 'ਚ ਵਾਧਾ ਹੋਇਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਬੰਟੂ ਵਾਲੀਆ ਜੀ ਸਾਡੇ ਜਿਹੜਾ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਤੇ ਮੈਂ ਜਿੱਥੇ ਇਹਨਾਂ ਨੂੰ ਇਹਨਾਂ ਦੇ ਵਾਰਡਾਂ ਦੇ, ਇਹਨਾਂ ਦੇ ਜਿੱਥੇ ਇਹਨਾਂ ਨੇ ਇਲੈਕਸ਼ਨ ਕੀਤੀ ਨੇ, ਜਿੱਥੇ ਵਾਰਡ ਦੇ ਰਹੇ ਨੇ, ਇੰਚਾਰਜ ਰਹੇ ਨੇ, ਉਹਨਾਂ ਦੇ ਕੰਮਾਂ ਦੀ ਤਰਜੀਹ ਦਿੱਤੀ ਜਾਊਗੀ। ਸ਼ਹਿਰ ਦੇ ਕੰਮਾਂ ਨੂੰ ਹਮੇਸ਼ਾ ਜਿਵੇਂ ਪਹਿਲ ਦਿੰਦੇ ਆਏ ਆ, ਉਸੇ ਤਰ੍ਹਾਂ ਦਿੰਦੇ ਰਵਾਂਗੇ। ਤੇ ਮੈਂ ਇਹ ਗੱਲ ਜਿਹੜੀ ਜ਼ਿਕਰ ਕਰਨਾ ਚਾਹੁੰਦੀ ਹਾਂ, ਭਾਜਪਾ ਦੀਆਂ ਪੰਜਾਬ ਵਿਰੋਧੀ, ਖਾਸ ਕਰਕੇ ਜੋ ਸਿੱਖ ਵਿਰੋਧੀ ਨੀਤੀਆਂ ਰਹੀਆਂ ਨੇ, ਜਿਸ ਨੂੰ ਅਸੀਂ ਦੇਖਦੇ ਹਾਂ ਕਿ ਬੀਤੇ ਦਿਨ ਜਦੋਂ ਪੰਜਾਬ ਸਰਕਾਰ ਵੱਲੋਂ ਵਿਕਰਮ ਮਜੀਠੀਆ, ਜਿਹਨਾਂ ਨੂੰ ਜਿਹਨਾਂ ਨੂੰ ਪੰਜਾਬ ਦੇ ਵਿੱਚ ਨਸ਼ੇ ਦਾ ਸੌਦਾਗਰ, ਚਿੱਟਾ ਦਾ ਦੂਜਾ ਨਾਮ ਵਿਕਰਮ ਮਜੀਠੀਆ ਕਿਹਾ ਜਾਂਦਾ ਹੈ, ਉਸ ਨੂੰ ਅਰੈਸਟ ਕੀਤਾ ਤੇ ਉਸ ਦੇ ਅਰੈਸਟ ਹੋਣ ਤੋਂ ਬਾਅਦ ਜਿੱਥੇ ਬਾਕੀ ਪਾਰਟੀਆਂ ਦੇ ਜਿਹੜੇ ਵੱਡੇ ਵੱਡੇ ਲੀਡਰ ਨੇ, ਜਿਹੜੇ ਖੁਦ ਨੂੰ ਕਹਿੰਦੇ ਕਹਾਉਂਦੇ ਸਫੇਦ ਪੋਸ਼ ਚੌਧਰੀ ਬਣੇ ਫਿਰਦੇ ਸੀਗੇ, ਅੱਜ ਉਹਨਾਂ ਦੇ ਹੱਕ ਵਿੱਚ ਬੋਲੇ ਸੀ। ਮੈਨੂੰ ਲੱਗ ਰਿਹਾ ਕਿ ਹਰ ਇੱਕ ਭਾਜਪਾਈ ਨੂੰ ਇਸ ਵਕਤ, ਹਰ ਇੱਕ ਕਾਂਗਰਸੀ ਨੂੰ ਸਵੈ ਪੜਚੋਲ ਕਰਨ ਦੀ ਲੋੜ ਹੈ ਕਿ ਉਹਨਾਂ ਦੀਆਂ ਪਾਰਟੀਆਂ ਕਿਹੋ ਜਿਹੇ ਵਿਅਕਤੀਆਂ ਦੀਆਂ ਮਦਦ ਕਰ ਰਹੀਆਂ ਨੇ, ਉਹਨਾਂ ਦੀ ਸੀਨੀਅਰ ਲੀਡਰਸ਼ਿਪ ਕੈਸੇ ਲੋਕਾਂ ਦੇ ਪਿੱਛੇ ਖੜ ਰਹੀ ਹੈ। ਮੈਂ ਜ਼ਿਆਦਾ ਲੰਬਾ ਸਗਾ ਡਾਕਟਰ ਸਾਹਿਬ ਦੀ ਹਾਜ਼ਰੀ ਵਿੱਚ ਇਹਨਾਂ ਸਾਰਿਆਂ ਨੇ ਅੱਜ ਸਾਡੇ ਪਰਿਵਾਰ 'ਚ ਸ਼ਾਮਿਲ ਹੋਏ ਆ। ਇਹਨਾਂ ਦਾ ਬਣਦਾ ਮਾਨ ਸਨਮਾਨ ਕਾਇਮ ਰੱਖਿਆ ਜਾਏਗਾ, ਇਹਨਾਂ ਦੇ ਕੰਮ ਹਵੇ ਤਰਜੀਹ ਤੇ ਕੀਤੇ ਜਾਣਗੇ। ਮੈਂ ਆਏ ਹੋਏ ਸਾਰੇ ਸੰਗਤ ਦਾ, ਸਾਡੇ ਸਾਰੇ ਆਮ ਆਦਮੀ ਪਾਰਟੀ ਪਰਿਵਾਰ ਦੇ ਵਲੰਟੀਅਰ ਵਰਕਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਇੰਚਾਰਜ, ਨਵ ਨਿਯੁਕਤ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਜੀ ਤੇ ਉਹਨਾਂ ਦੀ ਸਾਥੀਆਂ ਦੀ ਅਗਵਾਈ ਹੇਠ ਅੱਜ ਬਹੁਤ ਹੀ ਸਾਥੀ ਜਿਹੜੇ ਦੂਸਰੀ ਪਾਰਟੀਆਂ ਨੂੰ ਛੱਡ ਕੇ ਅੱਜ ਸਾਡੇ ਸ਼ਾਮਲ ਹੋ ਰਹੇ ਆ। ਉਹਨਾਂ ਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਬੰਟੀ ਵਾਲੀਆ ਜੀ ਆਪਣੇ ਸਾਥੀਆਂ ਸਮੇਤ, ਸਲੋਨੀ ਜੈਨ ਜੀ ਆਪਣੇ ਸਾਥੀਆਂ ਸਮੇਤ ਔਰ ਸਾਡੇ ਭੈਣ ਜੀ ਰਘਵੀਰ ਕੌਰ ਜੀ ਆਪਣੇ ਸਾਥੀਆਂ ਸਮੇਤ ਸਾਡੇ ਸ਼ਾਮਲ ਹੋ ਰਹੇ ਨੇ। ਮੈਂ ਆਪਣੇ ਵੱਲੋਂ, ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ ਉਹਨਾਂ ਵੱਲੋਂ, ਸਾਡੇ ਚੇਅਰਮੈਨ ਤਵਿੰਦਰ ਜੀ ਔਰ ਸਾਡੇ ਚੇਅਰਮੈਨ ਜਰਨੈਲ ਨੰਗਲ ਜੀ ਔਰ ਵਿਸ਼ੇਸ਼ ਤੌਰ ਤੇ ਸਾਡੇ ਸੀਨੀਅਰ ਲੀਡਰ ਦਲਜੀਤ ਰਾਜੂ ਜੀ ਤੇ ਹੋਰ ਸਾਡੇ ਕੌਂਸਲਰ ਸਾਹਿਬਾਨ, ਸਾਰਿਆਂ ਵੱਲੋਂ ਮੈਂ ਆਪ ਸਭ, ਇਹਨਾਂ ਸਭ ਦਾ ਸਾਥੀਆਂ ਦਾ ਜਿਹੜੇ ਅੱਜ ਪਾਰਟੀ ਸ਼ਾਮਲ ਹੋਏ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਤੇ ਆਪਣੇ ਸਾਥੀਆਂ ਨੂੰ ਇਹਨਾਂ ਨੂੰ ਭਰੋਸਾ ਦਵਾਉਂਦਾ ਕਿ ਇਹਨਾਂ ਦਾ ਮਾਣ ਸਤਿਕਾਰ ਹਮੇਸ਼ਾ ਬਹਾਲ ਰੱਖਿਆ ਜਾਏਗਾ ਔਰ ਇਹਨਾਂ ਦੇ ਕੰਮ ਜਿਹੜੇ ਆ ਉਹ ਤਰਜੀਹ ਦੇ ਆਧਾਰ ਤੇ ਕੀਤੇ ਜਾਣਗੇ। ਸੋ ਮੈਂ ਇਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਜੀ ਆਇਆਂ ਆਖਦਾ। Thank you.